ਦੋਸਤੋ ਅੱਜ ਲਰਦੇਸਾੰਗਰਸ਼ੀ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪਿਛਲੇ 26 ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਚੋਣਾਂ ਬਹਾਲ ਕਰਨ ਦੇ ਲਈ ਇੱਥੇ ਸੰਘਰਸ਼ ਕਰ ਰਿਹਾ ਸੀਗਾ ਤੇ ਅੱਜ ਸਾਡੀ ਜਿੱਤ ਹੋਈ ਹੈ ਅੱਜ ਮੋਦੀ ਸਰਕਾਰ ਸਾਡੇ ਅੱਗੇ ਝੁਕੀ ਹੈ ਤੇ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਸੈਨੇਟ ਦੀਆਂ ਚੋਣਾਂ ਅਪਰੂਵ ਹੋਈਆਂ ਨੇ ਦੋਸਤੋ ਇਹ ਸਿਰਫ ਇਸ ਕਰਕੇ ਹੋਇਆ ਵੀ ਅੱਜ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਇਹ ਫੈਸਲਾ ਲਿਆ ਵੀ ਆਪਾਂ ਸੜਕ ਸੜਕਾਂ ਤੇ ਆ ਕੇ ਆਪਣੇ ਹੱਕ ਲਵਾਂਗੇ ਇਕੱਠੇ ਹੋ ਕੇ ਏਕਤਾ ਬਣਾ ਕੇ ਆਪਾਂ ਸਾਰੇ ਵਿਦਿਆਰਥੀ ਨੌਜਵਾਨ ਇਨਕਲਾਬੀ ਜਥੇਬੰਦੀਆਂ ਤੇ ਅਲੱਗ-ਅਲੱਗ ਲੋਕ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੇ ਇੱਕਤਾ ਉਹਨਾਂ ਦੀ ਏਕਤਾ ਕਰਕੇ ਹੀ ਅੱਜ ਆਪਾਂ ਇਸ ਸੰਘਰਸ਼ 'ਤੇ ਆ ਅੱਜ ਮੋਦੀ ਸਰਕਾਰ ਦੇ ਧੌਣ ਦੇ ਵਿੱਚੋਂ ਆਪਾਂ ਇੱਕ ਵਾਰ ਨਹੀਂ ਦੋ ਵਾਰੀ ਕਿਲਾ ਕੱਢਿਆ ਪਹਿਲਾਂ ਤਾਂ ਇਹਨਾਂ ਨੇ ਇੱਕ ਨੰਬਰ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਕਿ ਅਸੀਂ ਸੈਨੇਟ ਦੇ ਮੈਂਬਰ ਕਰਨ ਵਿੱਚੋਂ ਕੱਤੀ ਕਰਨ ਲੱਗੇ ਆਂ ਉਦੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਸਿਰਫ ਲੋਕਾਂ ਦੀ ਹਮਾਇਤ ਦੇਖ ਕੇ ਪ੍ਰੋਟੈਸਟ ਤੋਂ ਪਹਿਲਾਂ ਹੀ ਇਹਨਾਂ ਨੇ ਉਹ ਨੋਟੀਫਿਕੇਸ਼ਨ ਵਾਪਸ ਕਰ ਲਿਆ ਤੇ ਉਹ ਚੀਜ਼ਾਂ ਬਹਾਲ ਕੀਤੀਆਂ ਦੂਸਰੀ ਵਾਰ ਹੁਣ ਅੱਜ ਇਹਨਾਂ ਨੇ ਆਪਣਾ ਸੰਘਰਸ਼ ਹੈ ਉਹ ਨੇਤਰੇ ਚੜ੍ਹਿਆ ਤੇ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਸੈਨੇਟ ਚੋਣਾ ਬਹਾਲ ਕੀਤੀ ਜਾਂਦੀਆਂ ਦੀ ਜੇ ਸਿੱਧ ਹੋ ਜਾਂਦਾ ਕਿ ਜਦੋਂ ਲੜਦੇ ਲੋਕ ਸੜਕਾਂ ਤੇ ਆ ਕੇ ਆਪਣੇ ਹੱਕਾਂ ਲਈ ਲੜਦੇ ਨੇ ਸੰਘਰਸ਼ ਕਰਦੇ ਨੇ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਦੀਆਂ ਗੋਡਰੀਆਂ ਲਵਾ ਦਿੰਦੇ ਨੇ ਕੋਈ ਸਰਕਾਰ ਇਹ ਨਹੀਂ ਵੱਡੀ ਨਹੀਂ ਹੁੰਦੀ ਵੀ ਲੋਕ ਇਕਤਾ ਨੂੰ ਤੋੜ ਸਕੇ ਤੇ ਦੋਸਤੋ ਅੱਜ ਅਸੀਂ ਕੱਲ ਫੇਰ ਇੱਕ ਵਿਕਟਰੀ ਮਾਰਚ ਵੀ ਕਰਾਂਗੇ ਤੇ ਇੱਕ ਵਾਰ ਫੇਰ ਅਸੀਂ ਇਹ ਕਹਿਣਾ ਚਾਹਾਂਗੇ ਵੀ ਵਿਦਿਆਰਥੀ ਲਹਿਰ ਦੀ ਇੱਕ ਖੜੋਤ ਨੂੰ ਇਸ ਸੰਘਰਸ਼ ਨੇ ਤੋੜਿਆ ਕਿਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰਸ਼ਾਸਨ ਲਗਾਤਾਰ ਵਿਦਿਆਰਥੀਆਂ ਨੂੰ ਦਬਾਉਣ ਦੇ ਲਈ ਕਰੇ ਪਛੇ ਕਰਦਾ ਕਦੇ ਸਿਵਲ ਸੂਟ ਪਾਉਂਦਾ ਉਸ ਮਹੌਲ ਦੇ ਵਿੱਚ ਵੀ ਆਪਾਂ ਇੱਕ ਇੰਨਾ ਵੱਡਾ ਸੰਘਰਸ਼ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸੰਘਰਸ਼ ਜਿੱਤੇ ਆ ਤੇ ਲੜੇ ਆ ਇਹ ਅੱਜ ਸਾਡੇ ਸਾਰੇ ਦੀ ਪ੍ਰਾਪਤੀ ਹੈ ਇਨਕਲਾਬ ਜਿੰਦਾਬਾਦ ਸਿੱਖ ਲੜ ਦੇ ਲੋਕਾਂ ਦੇ